ਪਤੇ ਬਲੌਗ ਵਾਈਗ੍ਰੇਜੀ ਮਾਸ਼ਾਅੱਲਾ ਵਾਈਗ੍ਰੇਜੀ ਕੀ ਪਤੇ ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਜਲਾ ਕੇ ਜੀ ਕਾਲੀ ਦਲ ਖਤਮ ਕਾਲੀ ਦਲ ਖਤਮ ਐਕਤੀ ਝਾੜੂ ਵਾਲਿਆਂ ਨੂੰ ਖਤਰਾ ਹੀ ਕਾਲੀ ਦਲ ਤੋਂ ਤੁਸੀਂ ਦੇਖ ਲਓ ਮੈਂ ਅੱਲਾਸੇ ਹਿਸਾਬ ਜੋੜਿਆ 1100 ਬਲੌਗ ਸਮਤੀਆਂ ਦੇ ਆਪਣੇ ਕਾਗਜ਼ 1100 ਤੇ 100 ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਨਾਲਤਾ ਪਾ ਆ ਅੱਜ ਦੇਖਦੇ ਆਪਾਂ ਕਿੰਨੇ 445 ਆਈ ਐ 1100 ਵਿੱਚੋਂ ਜਿਹੜੇ ਪਾਉਂਦੇ ਦੇਖੋ ਕਿੰਨੀਆਂ ਆਪਣੀ ਆ ਜਾਣੀਆਂ 1100 ਕਾਂਗਰਸ ਦੇ ਇਕੱਲੇ ਉਹਨਾਂ ਨੇ 400 ਹੀ ਰੰਦ ਕੀਤੇ ਸੀ 400 ਆ ਛੱਡ ਨੂੰ ਲੈ 400 ਕਾਂਗਰਸ ਦੇ 1100 ਆਪਣੇ ਦੇਖ ਲਓ ਤੇ ਨਾਲੇ ਆਪਾਂ ਸਾਡੇ 445 ਆਪਣੀ ਬਲਾਕ ਸੰਧੀਆਂ ਜਿੱਤੀਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਜਿਹੜਾ ਮੇਰਾ ਕਹਿਨ ਦਾ ਪਾਇ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੀ ਆਪਾਂ ਹਾਰੇ ਵੀ ਆਂ ਤੇ 2 ਨੰਬਰ ਤੇ ਆਂ ਕਾਂਗਰਸ ਜਿੱਤੇ ਥੀ ਸੋ ਇੱਕ ਤਾਂ ਸਾਰੇ ਵਾਟਰ ਨੂੰ ਵਧਾਈ ਜਣਾ। ਕੋਈ ਲੜਾਈ ਤੁਸੀਂ ਬੜੀ ਟਟਕੇ ਲੜਨਾ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਖਾਲੀਨਾ। ਆ 10 ਸਾਲ ਜਿਵੇਂ ਖਰਾਬ ਹੋਏ ਆਪਣੇ। ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਆ ਸਰਕਾਰ ਬਣਾਉਣ ਵਾਸਤੇ ਘਟ ਹੈ ਪੰਜਾਬ ਨੂੰ ਬਚਾਉਣ ਵਾਸਤੇ ਜਾ ਰਹੀ ਹੈ। ਕਿਉਂਕਿ ਆਪਾਂ ਸਹੀ ਮene ਤੇ ਆਪਣਾ ਘਰ ਦਾ ਹੈ ਆਪਾਂ ਪੰਜਾਬ ਦੇ ਵਾਰਿਸ ਹੈ ਜੇ ਪੰਜਾਬ ਨੂੰ ਨੁਕਸਾਨ ਹੁੰਦਾ ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ ਹੋਰ ਕਿਤੇ ਚਲੇ ਜਾਣਗੇ ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ ਜੇ ਇੱਥੇ ਕੋਈ ਨੁਕਸਾਨ ਹੁੰਦਾ ਇੱਥੇ ਬੁਰਾ ਹਾਲ ਹੁੰਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਇੱਥੇ ਇੰਡਸਟਰੀ ਨਹੀਂ ਆਉਂਦੀ ਡਵੈਲਪਮੈਂਟ ਖਤਮ ਹੁੰਦੀ ਹੈ ਕਿਸੇ ਦੀ ਗੱਲ ਨੂੰ ਕੋਈ ਫਿਕਰ ਨਹੀਂ ਨਾ راہੂਲ ਗਾਂਧੀ ਨੂੰ ਆਪਾਂ ਨੂੰ ਹੈ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਤੇ ਹੁਣ ਤਾਂ ਬਾਹਲੇ ਮੁਲਖਲੇ ਵੀ ਆਪਣੋਂ ਲੈਣੋਂ ਹਟ ਗਏ ਹਰੇ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਕਦ ਠੀਕ ਕਰਨਾ ਹੈ ਪੰਜਾਬ ਨੂੰ ਤਗੜਾ ਇੱਥੇ ਹੀ ਇੰਡਸਟਰੀ ਇੱਥੇ ਡਿਵੈਲਪਮੈਂਟ ਇੱਥੇ ਹੋਵੇ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ ਕਿਵੇਂ ਹਰ ਰੋਜ਼ ਆਇਆ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ ਤੁਸੀਂ ਦੇਖਿਆ ਦੱਸਣ ਕਿ ਕਮੀ ਹੋਣ ਦਿੱਤੀ ਕਮੀ ਨੇ ਨੀਅਤ ਦੀ ਕਮੀ ਹੈ ਝਾੜੂ ਵਾਲੇ ਇਕੱਲਾ ਲੁੱਟਣ ਲੱਗੇ ਆ ਤੁਸੀਂ ਦੇਖ ਲਓ ਮੈਂ ਅਸੀਂ ਕੈਲਕੂਲੇਟ ਕੀਤਾ ਸੀ ਪਿਛਲੇ 4 ਸਾਲਾਂ ਚ ਝਾੜੂ ਵਾਲੀ ਸਰਕਾਰ ਨੇ 4000 400 ਕਰੋੜ 4400 ਕਰੋੜ ਆਪਣੀ ਸ਼ਕਲ ਦਿਖਾਉਣ ਦੇ ਲਾਇਆ ਹੈ ਅੱਜ ਇਹਦੇ ਬੋਰਡ ਬਾਰਡ 'ਚ ਲਾਇਆ 4000 ਕਰੋੜ ਤੁਸੀਂ ਤਾਮਿਲਨਾਡੂ ਚਲੇ ਜਾਓ ਉੱਥੇ ਵੀ ਅਖਬਾਰ 'ਚ ਆਮ ਆਦੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਦ ਆਉਂਦੀ ਆਪਣੇ ਪੈਸੇ ਤੋਂ ਆਪਣੇ ਟਾਈਮ ਤੇ ਤਕਰੀਬਨ ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ 30 ਕਰੋੜ ਪੰਜ ਨਾਲ ਲਓ 1.5 ਕਰੋੜ ਪੰਜ ਸਾਲਾਂ 'ਚ ਤੇ ਇਹਨਾਂ ਨੇ ਚਾਹ ਰਿਹਾ 400 ਕਰੋੜ ਆ ਪੈਸਾ ਕਿਹੜਾ ਸੀ ਜੇ ਤੁਹਾਡੇ ਕੋਲੇ ਹੋਣਾ ਸੀ ਇੱਥੇ ਡਵੈਲਪਮੈਂਟ ਹੋਣੀ ਸੀ ਕਿਵੇਂ ਉਵੇਂ ਹੀ ਤੁਸੀਂ ਹੈਰਾਨ ਰਹੇ ਹੋਦੇ ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ ਭਗਵਾਨਤ ਮਾਨ ਦੀ ਰੈਲੀ ਵੀ ਹੋਈ ਨਾ ਆਪਣੀ ਇੱਥੇ ਜਿਹੜੇ ਬਠਿੰਡੇ ਹੋਈ ਆ ਕੇਜਰੀਵਾਲ ਦੀ ਠੇਕਾ ਆਪਣੇ ਪੰਜਾਬ ਦੇ ਕਿਸੇ ਉਹ ਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ ਜਿਹੜਾ ਪਰ ਟੈਂਡਰ ਆਉਣ ਵਾਲੇ ਨੂੰ ਇੱਕ ਦਿੱਲੀ ਦੀ ਪਾਰਟੀ ਐ ਉਹ ਨੂੰ ਦਿੰਦੇ ਆ ਹੁਣ ਪਿੱਛੇ ਜੇ ਆ ਇੱਥੇ ਪਠੰਡੇ ਫੰਕਸ਼ਨ ਸੀ ਇਹ ਪਠੰਡੇ ਸੀ ਕੋਈ ਕਿੱਥੇ ਅੱਤੇ ਬਣ ਅੱਛਾ ਇਹ ਰੋੜਾ ਵਾਲੀ ਨੇ ਇਹਨੇ ਲੌਂਗ ਬਾਲ ਹੁੰਦਾ ਲੌਂਗ ਬਾਲ ਵਿੱਚ ਹੀ 7 ਕਰੋੜ ਦਾ ਟੈਂਟ ਐਡੇ ਐਡੇ ਵੱਡੇ ਕਪਲੇ ਆ ਤਾਂ ਸਿੱਧਾ ਪੈਸਾ ਸਿੱਧਾ ਰੁੱਟਣ ਦੇ ਲੱਗੇ ਐਸ ਕਰਕੇ ਅਹਲੇ ਆਪਣੇ ਇਲਾਕੇ ਚ ਤੇ ਪੰਜਾਬ ਚ ਬੜੀ ਚੀਜ਼ਾਂ ਦੀ ਲੋੜ ਹੈ ਤੇ ਫਿਰ ਮੈਂ ਤੁਹਾਨੂੰ ਇਹਨਾ ਕਹਿ ਦੇਣਾ ਆਪਾਂ ਨੂੰ ਅਗਲੇ 6 ਸਾਲ ਸਿੱਤੇ ਮਿਲ ਜਾਣਾ ਪਛਾਣ ਨਹੀਂ ਸਰੂਗਾ ਪੰਜਾਬ ਦਾ ਬੋਲੇ ਸੋਨਹਿਰ ਜੀ ਆਇਆਂ ਨੂੰ ਵਾ ਜਿੰਨਾ ਹੁਣ ਕਰੰਟ ਆ ਨਾ ਐ ਜੀ ਸਪੀਡ ਰੱਖੋ ਪਰ ਨੇਰੀ ਵੀ ਆ ਲੈ ਮੈਨੂੰ ਲੱਗਦਾ ਇਹ ਕੋਈ ਲੱਪਣਾ ਵੀ ਆ ਛਾੜੂ ਵਾਲੇ ਜਿੰਨੇ ਜਿੱਥੇ ਨਾ ਉਧਰ ਧੱਕੇ ਨਾ ਛੱਦੇ ਐ ਕਈ ਸੀਟਾਂ 'ਤੇ ਦੇਖ ਰਿਆ ਸੀ ਸਤਾਂਦਰੂ ਐਮਐਲਏ ਵੀ ਭਜਾਤਾ ਸੀ ਸੀਟ ਭਾਈ ਜਿੱਦੜ ਬੱਤੀ ਲੈ ਕੇ ਆ ਗਿਆ ਮੈਂ ਕਿਹਾ ਸੀ ਸਰਕਾਰ ਤੋਂ ਬਿਨਾ ਕਾਰਡ ਐਡੇ ਸੋਹਣੇ ਤੂੰ ਜਿੱਦੜ ਬੱਤੀ ਤੇ ਫੋਨ ਨੂੰ ਕਰ ਠੀਕ ਨਾ ਤੇ ਅੰਦਰੋਂ ਹੀ ਦਿਵਾਲਤਾ ਜੀ ਤੂੰ ਰੋਂਦਾ ਗਿਆ ਅੱਜ ਇਹ ਕਿਹੜਾ ਫੈਨ ਦੱਸ ਰਿਹਾ ਸੀ ਵੀ ਜਿੰਨੇ ਲੀਡਰ ਸਾਰਿਆਂ ਦੇ ਪਿੰਡ ਹਰੇ ਇਹਨਾਂ ਕਚਾੜੂਲੇ ਨੇ ਪਰ ਮੈਂ ਨਾ ਕਹਿਣਾ ਚਾਹਾਂ ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ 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 ਮੈਦਾਨ ਤੁਸੀਂ ਮੂਡ ਪਾ ਕੇ ਤਾਂ ਜਿਤਾ ਦੇਣੇ ਹੋ ਦਿਖਾ ਬੋ ਜੇ ਤੇ ਹਰਾ ਦੇ ਅਸੀਂ ਦੂਜਿਆਂ ਤੋਂ ਨਹੀਂ ਹਾਰਦੇ ਹੋਰ ਕਿਸੇ ਤੋਂ ਨਹੀਂ ਹਾਰਦੇ ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ 10 ਸਾਲ ਦਾ ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਚਲੋ ਫਟ ਡੱਟ ਕੇ ਲੱਗिए ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ ਆਂ ਆ ਯਾਰ ਇੱਕ ਦੱਸਾਂ ਆ ਪ